ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Express news net ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਲੈ ਕੇ ਧਾਰੀਵਾਲ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਬੇਬੇ ਨਾਨਕੀ ਸਾਹਿਬ ਤੋਂ ਜਿਹੜਾ ਵਾ ਵਿਸ਼ਾਲ ਨਗਰ ਕੀਰਤਨ ਅੱਜ ਨਿਕਲਿਆ ਵਾ ਔਰ ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਵੱਡੀ ਗਿਣਤੀ 'ਚ ਸੰਗਤਾਂ ਨੇ ਇਕੱਠੇ ਹੋ ਕੇ ਆਪਣੀ ਹਾਜ਼ਰੀ ਲਗਵਾਈ ਆ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ ਵਾ, ਉੱਥੇ ਹੀ ਨਗਰ ਕੀਰਤਨ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰਮਤਿ ਪ੍ਰਚਾਰ ਗੱਤਕਾ ਜੱਥਾ ਲਹਿਰ ਧਾਰੀਵਾਲ ਦੇ ਮੈਂਬਰ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਸਾਰਿਆਂ ਨੂੰ ਦਿਖਾਓ, ਛੋਟੇ ਵੱਡੇ, ਇਹ ਸਾਰੇ ਉਸ ਮਹਾਨ ਸ਼ਸਤਰ ਵਿੱਦਿਆ ਨੂੰ ਸਿੱਖ ਕੇ ਅੱਜ ਜਿੱਥੇ ਵੀ ਕਿਤੇ ਗੁਰਪੁਰਬ ਹੁੰਦਾ ਵਾ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਜਿਹੜਾ ਵਾ ਆਪਣੀ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ ਜਾਂਦੇ ਆ। ਅਸੀਂ ਇੱਕ ਇੱਕ ਕਰਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਕੋਸ਼ਿਸ਼ ਕਰਾਂਗਾ ਇਸ ਜਿਹੜੀ ਗੱਤਕਾ ਇੱਕ ਲਹਿਰ ਚੱਲ ਰਹੀ ਆ ਔਰ ਜਿਹੜੀ ਇੱਕ ਕਮੇਟੀ ਆ ਧਾਰੀਵਾਲ, ਇਹਨਾਂ ਦੇ ਜਿਹੜੇ ਪ੍ਰਮੁੱਖ ਆਗੂ ਨੇ ਪ੍ਰਦੀਪ ਸਿੰਘ ਸੇਵਕ ਜੀ, ਇਹਨਾਂ ਦੇ ਨਾਲ। ਸੇਵਕ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਅੱਜ ਮਹਾਨ ਨਗਰ ਕੀਰਤਨ ਜਿਹੜਾ ਵਾ ਉਹ ਸ਼ਹਿਰ ਧਾਰੀਵਾਲ ਚ ਨਿਕਲਿਆ ਵਾ। ਤੁਸੀਂ ਆਪਣੇ ਸਾਰੇ ਸਾਥੀਆਂ ਦੇ ਨਾਲ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555 ਸਾਲ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਧਾਰੀਵਾਲ ਤੋਂ ਮਹਾਨ ਨਗਰ ਕੀਰਤਨ ਗੁਰਦੁਆਰਾ ਬੇਬੇ ਨਾਨਕੀ ਤੋਂ ਸਜਾਇਆ ਗਿਆ, ਜਿਸ ਵਿੱਚ ਹਰ ਸਾਲ ਦੀ ਤਰ੍ਹਾਂ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਧਾਰੀਵਾਲ ਨੇ ਆਪਣੇ ਗੱਤਕੇ ਜੌਹਰ ਦਿਖਾਏ। ਉਹਦੇ ਸਾਡੇ ਨਾਲ 35 ਤੋਂ 40 ਸਿੰਘ ਨੇ ਸਾਡੇ ਗੱਤਕਾ ਜਿਹੜੇ ਅੱਜ ਪ੍ਰਦਰਸ਼ਨ ਕੀਤਾ ਵਾ। ਬਾਕੀ ਸਾਡੇ ਥੋੜ੍ਹੇ ਸਿੰਘ ਵਾ ਜਿਹੜੇ ਕੰਮਕਾਰ ਵਾਲੇ ਆ, ਥੋੜ੍ਹੇ ਸਾਡੇ ਬੱਚੇ ਬਾਹਰ ਦੇ ਦੇਸ਼ਾਂ 'ਚ ਵੀ ਇਸ ਵੇਲੇ ਖੇਡ ਰਹੇ ਆ। ਜੀ, ਜੀ। ਸਾਡੇ ਵੀਰ ਥੋੜ੍ਹੇ ਆ ਜਿਹੜੇ ਇਸ ਵੇਲੇ USA ਵਿੱਚ ਵੀ ਸਿਖਾ ਰਹੇ ਆ ਗੱਤਕਾ ਤੇ ਆਸਟ੍ਰੇਲੀਆ ਵਿੱਚ ਵੀ ਜਿਹੜੇ ਸਾਡੇ ਕੋਲ ਸਿੱਖ ਕੇ ਬੱਚੇ ਬਾਹਰ ਨੂੰ ਸਿਖਾ ਰਹੇ ਆ। ਆਹ ਛੋਟੇ ਛੋਟੇ ਬੱਚੇ ਸਾਡੇ ਨਾਲ ਨੇ ਜਿਹੜੇ ਗੱਤਕੇ ਦੀ ਸਿੱਖਿਆ ਲੈ ਰਹੇ ਆ ਤੇ ਅੱਜ ਆ ਸਾਡੇ ਨਾਲ ਇਹਨਾਂ ਨੇ ਗੱਤਕਾ ਖੇਡਿਆ। ਜੀ, ਜੀ। ਇਹ ਆਪਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਸਾਡੀ ਗੱਤਕਾ ਟੀਮ ਆ, ਇਹ ਲੋਕਲ ਦੇ ਪ੍ਰੋਗਰਾਮ ਖੇਡਦੀ ਖੇਡਦੀ ਆ, ਬਾਹਰ ਵੀ ਅਸੀਂ ਮਤਲਬ ਖੇਡਣ ਜਾਂਦੇ ਆ। ਜਿਸ ਤਰ੍ਹਾਂ ਕਿ ਇਹ ਪਿਛਲੇ ਸਾਲ ਗੁਰਦਾਸਪੁਰ ਵਿਖੇ ਜੋਸ਼ ਉਤਸਵ ਦਿਵਸ ਮਨਾਇਆ ਗਿਆ, ਉਸ ਦੇ ਵਿੱਚ ਵੀ ਸਾਡੇ ਵੱਲੋਂ ਉੱਥੇ ਗੱਤਕੇ ਦਾ ਪ੍ਰਦਰਸ਼ਨ ਕੀਤਾ ਗਿਆ, ਪੰਜਾਬ ਸਰਕਾਰ ਵੱਲੋਂ ਕਰਵਾਇਆ ਗਿਆ। ਜੀ, ਜੀ। ਉਸ ਤੋਂ ਬਾਅਦ ਵੀਰ ਬਾਲ ਦਿਵਸ ਭਾਰਤ ਸਰਕਾਰ ਨੇ ਕਰਵਾਇਆ, ਜਿਸ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚੋਂ ਸਾਡੀ ਹੀ ਟੀਮ ਨੂੰ ਸੁਭਾਗ ਮਿਲਿਆ ਉੱਥੇ ਖੇਡਣ ਦਾ। ਜੀ। ਮਤਲਬ ਛੇ ਸੱਤ ਟੀਮਾਂ ਦੇ ਵਿੱਚੋਂ ਉਹਨਾਂ ਨੇ ਸਾਨੂੰ ਸਿਲੈਕਟ ਕੀਤਾ। ਉਹਦੇ ਵਿੱਚ ਉਹਨਾਂ ਨੇ ਸਿਰਫ ਸਾਡੇ ਕੋਲ ਬੱਚੇ ਮੰਗਾਏ ਸੀਗੇ, ਜਿਹੜੇ 13 ਤੋਂ 14 ਸਾਲ ਦੇ ਬੱਚੇ ਖੇਡਣਗੇ। ਬਿਲਕੁਲ। ਤੇ ਵਾਹਿਗੁਰੂ ਦੀ ਐਡੀ ਕਿਰਪਾ ਰਹੀ ਵੀ 14 ਤੋਂ 15 ਸਾਲ ਤੇ 13 ਤੋਂ 14 ਸਾਲ ਦੇ ਬੱਚੇ ਵਿੱਚ ਖੇਡੇ ਤੇ ਬਹੁਤ ਹੀ ਵਧੀਆ ਖੇਡਿਆ। ਆਉਣ ਲੱਗਾ ਸਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਚਾਂਦੀ ਦੇ ਸਿੱਕਿਆਂ ਨਾਲ ਸਨਮਾਨਿਤ ਕੀਤਾ ਗਿਆ।
Very good. Sir, ਜੇਕਰ ਸ਼ਸਤਰ ਵਿੱਦਿਆ ਦੇ ਇਤਿਹਾਸ ਦੀ ਗੱਲ ਕਰੀਏ ਤੇ ਅੱਜ ਦੀ ਯੁਵਾ ਪੀੜ੍ਹੀ ਜਿਹੜੀ ਆ, ਉਹਨੂੰ ਥੋੜ੍ਹਾ ਇਤਿਹਾਸ ਵੀ ਦੱਸੋ ਵੀ ਇਹ ਸ਼ਸਤਰ ਵਿੱਦਿਆ ਕਿਸ ਗੁਰੂ ਮਹਾਰਾਜ ਤੋਂ ਸ਼ੁਰੂ ਹੋਈ ਸੀਗੀ ਔਰ ਇਹਦੀ ਵਰਤੋਂ ਕਰਨ ਦਾ ਮੁੱਖ ਉਦੇਸ਼ ਕੀ ਸੀਗਾ?
ਜਿਹੜੀ ਸ਼ਸਤਰ ਵਿੱਦਿਆ ਘੋੜਸਵਾਰੀ ਆ, ਇਹ ਸਿੱਖ ਧਰਮ ਤੋਂ ਸ਼ੁਰੂ ਤੋਂ ਹੀ ਮਤਲਬ ਚੱਲਦੀ ਆ ਰਹੀ ਹੈ, ਪਰ ਇਹਨੂੰ ਜ਼ਿਆਦਾ ਪ੍ਰਮੋਟ ਜਿਹੜਾ ਵਾ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਨੇ ਕੀਤਾ।
ਜੀ ਜੀ।
ਮਤਲਬ ਉੱਦਾਂ ਗੱਤਕੇ ਦੀ ਜਿਹੜੀ ਆ ਬਾਬਾ ਬੁੱਢਾ ਸਾਹਿਬ ਜੀ ਤੋਂ ਸ਼ੁਰੂ ਹੋ ਗਈ ਸੀ ਪਰੰਪਰਾ।
ਜੀ ਜੀ।
ਮਤਲਬ ਇਸ ਤੋਂ ਬਾਅਦ ਮਤਲਬ ਮੱਲ ਅਖਾੜੇ ਚਲਾਏ ਗਏ ਹਰਗੋਬਿੰਦ ਸਾਹਿਬ ਜੀ ਵੱਲੋਂ। ਮੱਲ ਅਖਾੜੇ ਵੀ ਚਲਾਏ ਗਏ, ਗੱਤਕੇ ਨੂੰ ਵੀ, ਘੋੜਸਵਾਰੀ ਨੂੰ ਵੀ ਮਤਲਬ ਜਿਹੜਾ ਜ਼ਿਆਦਾ ਪ੍ਰਮੁੱਖ ਜਿਹੜਾ ਲਿਆਂਦਾ ਉਹਨਾਂ ਨੇ, ਇਹ ਹਰਗੋਬਿੰਦ ਪਾਤਸ਼ਾਹ ਨੇ ਲਿਆਂਦਾ।
ਵੀਰ ਜੀ, ਇਹ ਦੱਸੋ ਕਿ ਧਾਰੀਵਾਲ ਜਿਹੜੀ ਗੁਰਮਤਿ ਪ੍ਰਚਾਰ ਗੱਤਕਾ ਜਥਾ ਲਹਿਰ ਵਾ, ਇਸ ਵਿੱਚ ਕਿੰਨੇ ਤੁਹਾਡੇ ਇਸ ਵੇਲੇ ਮੈਂਬਰ ਨੇ, ਛੋਟੇ ਵੱਡੇ ਸਾਰੇ ਬੱਚੇ ਪਾ ਕੇ?
ਸਾਡੇ ਗੱਤਕੇ ਜਥੇ ਦੇ ਵਿੱਚ ਜੇ ਅਸੀਂ ਸਾਰੇ ਟੋਟਲੀ ਮਿਲਾ ਲਈਏ ਤੇ ਫਿਰ ਆਪਾਂ 50 ਦੀ ਗਿਣਤੀ ਸਾਡੀ ਉੱਪਰ ਹੋ ਜਾਂਦੀ ਆ।
ਜੀ ਜੀ।
ਮਤਲਬ ਕਈ ਬੱਚੇ ਸਾਡੇ ਕੰਮ ਕਾਰ ਵਾਲੇ ਹੁੰਦੇ ਆ, ਕਈ ਬੱਚੇ ਛੋਟੇ ਬੱਚੇ ਦੇ ਪੇਪਰ ਹੁੰਦੇ ਆ, ਜਿਹਨੂੰ ਅਸੀਂ ਬੱਚਿਆਂ ਨੂੰ ਨਹੀਂ ਬੁਲਾਉਂਦੇ।
ਜੀ।
ਤੇ ਕਈ ਤਕਰੀਬਨ ਸਾਰੇ ਬੱਚੇ ਅਸੀਂ ਮਤਲਬ ਜਿਹੜੇ ਆ 30 ਤੋਂ 35 ਬੱਚੇ ਮੈਂ ਹਰ ਨਗਰ ਕੀਰਤਨ ਅਸੀਂ ਲੈ ਕੇ ਜਾਈਦੇ, ਉਸ ਤੋਂ ਘੱਟ ਨਹੀਂ ਖੜੀਦੇ।
ਵੀਰ ਜੀ, ਮੇਰਾ ਅਗਲਾ ਸਵਾਲ ਆ, ਨਸ਼ਿਆਂ ਦਾ ਇੱਕ ਬਹੁਤ ਵੱਡਾ ਦੌਰ ਚੱਲ ਰਿਹਾ ਵਾ ਔਰ ਨਸ਼ੇ ਦੇ ਨਾਲ ਬਹੁਤ ਮੌਤਾਂ ਵੀ ਹੋ ਰਹੀਆਂ ਵਾ, ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਦੀ ਦਲਦਲ ਦੇ ਵਿੱਚ, ਹਾਲਾਂਕਿ ਪੁਲਿਸ ਤੇ ਸਰਕਾਰ ਵੱਲੋਂ ਵੱਡੇ ਉਪਰਾਲੇ ਵੀ ਕੀਤੇ ਜਾ ਰਹੇ ਆ ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ। ਕੀ ਮੰਨਦੇ ਜੇ ਕਿ ਜਿਹੜੀ ਤੁਹਾਡੀ ਇਹ ਗੱਤਕੇ ਦੀ ਵਿੱਦਿਆ ਵਾ, ਜੇਕਰ ਨੌਜਵਾਨ ਇਸ ਦੇ ਨਾਲ ਜੁੜਨ ਤਾਂ ਨਸ਼ੇ ਤੋਂ ਵੀ ਜਿਹੜਾ ਵਾ ਬਚ ਸਕਦੇ ਨੇ?
ਵੀਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਬੱਚਾ ਨਸ਼ਾ ਕਰੇਗਾ, ਉਹ ਨਸ਼ੇ ਦੀ ਦਲਦਲ ਵਿੱਚ ਫਸ ਕੇ ਉਹ ਕੋਈ ਵੀ ਸਪੋਰਟਸ ਵਿੱਚ ਭਾਗ ਨਹੀਂ ਲੈ ਸਕਦਾ।
ਜੀ ਜੀ।
ਕੋਈ ਸਪੋਰਟਸ ਵਿੱਚ ਭਾਗ ਨਹੀਂ ਲੈ ਸਕਦਾ। ਜਿਹੜਾ ਬੱਚਾ ਵਧੀਆ ਹੋਏਗਾ, ਨਸ਼ੇ ਤੋਂ ਰਹਿਤ ਹੋਏਗਾ, ਉਹੀ ਬੱਚਾ ਕੋਈ ਵੀ ਸਪੋਰਟਸ, ਗੱਤਕੇ ਵਿੱਚ ਵੀ ਉਹੀ ਬੱਚਾ ਭਾਗ ਲੈ ਸਕਦਾ ਵਾ। ਹੁਣ ਜਿਸ ਤਰ੍ਹਾਂ ਕਿ ਪਿਛਲੇ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਸਾਡੇ ਅਖਾੜੇ ਦੇ ਬੱਚੇ ਉਹਦੇ ਵਿੱਚ 21 ਤੋਂ 30 ਦੇ ਵਰਗ ਵਿੱਚ ਖੇਡੇ ਤੇ ਗੁਰਦਾਸਪੁਰ ਜ਼ਿਲ੍ਹੇ ਚੋਂ ਉਹਨਾਂ ਨੇ ਗੋਲਡ ਮੈਡਲ ਜਿੱਤਿਆ।
Very good.
31 ਤੋਂ 30 ਦੇ ਵਿੱਚੋਂ ਇੰਡੀਵਿਜੂਅਲ ਮੁੰਡਾ ਸ਼ਰਨਪ੍ਰੀਤ ਸਿੰਘ ਖੇਡਿਆ, ਉਹ ਵੀ ਮਤਲਬ ਉਹਨਾਂ ਨੇ ਵੀ ਗੋਲਡ ਮੈਡਲ ਜਿੱਤਿਆ।
ਜੀ।
ਸਾਡਾ ਮੁੰਡਾ ਗੁਰਜੀਤ ਸਿੰਘ, ਉਹ ਸੈਕੰਡ ਮਤਲਬ ਪੋਜੀਸ਼ਨ ਉਹਦੀ ਆਈ ਡਿਸਟ੍ਰਿਕਟ ਦੇ ਵਿੱਚੋਂ। ਤੇ ਜੇ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ, ਹੋਰ ਵੀ ਪੋਜੀਸ਼ਨਾਂ ਲੈ ਸਕਦੇ ਆ।
ਜੀ।
ਮਤਲਬ ਗੱਤਕਾ ਹੁਣ ਮਤਲਬ ਕੱਲਾ ਪੰਜਾਬ ਦੀ ਖੇਡ ਨਹੀਂ ਹੋ ਗਿਆ, ਇਹ ਬਹੁਤ ਜ਼ਿਆਦਾ ਪ੍ਰਮੋਟ ਹੋ ਚੁੱਕਾ ਵਾ।
ਜੀ, ਜੀ।
ਥੋੜ੍ਹੇ ਦੇਰ ਤੱਕ ਇਹ ਓਲੰਪਿਕ ਵਿੱਚ ਵੀ ਜਾ ਰਿਹਾ ਵਾ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਗੁਰਮਤਿ ਪ੍ਰਚਾਰ ਗੱਤਕਾ ਜਥਾ ਲਹਿਰ ਧਾਰੀਵਾਲ ਦੇ ਪ੍ਰਮੁੱਖ ਆਗੂ ਜਿਹੜੇ ਆ ਪ੍ਰਦੀਪ ਸਿੰਘ ਸੇਵਕ ਜੀ। ਹੁਣ ਕੋਸ਼ਿਸ਼ ਕਰਦੇ ਆ ਕਿ ਜਿਹੜੇ ਆ ਛੋਟੇ ਛੋਟੇ ਬੱਚੇ ਆ, ਇਹਨਾਂ ਦੇ ਨਾਲ ਵੀ ਗੱਲ ਕਰਦੇ ਆ। ਸਤਿ ਸ੍ਰੀ ਅਕਾਲ, ਤੁਹਾਡਾ ਕੀ ਨਾਮ ਆ?
ਕਰਨਵੀਰ ਸਿੰਘ।
ਇਹ ਦੱਸ ਦਿਓ।
ਨਿੱਕੇ ਹੁੰਦੇ ਦੇ।
ਸੋ ਛੋਟੇ ਹੁੰਦਿਆਂ ਤੋਂ ਇਸ ਬੱਚੇ ਨੇ, ਕੁਝ ਹੋਰ ਬੱਚੇ ਵੀ ਨੇ ਵੀ। ਬੇਟਾ, ਤੁਹਾਡਾ ਕੀ ਨਾਮ ਆ?
ਹਰਫਤਿਹ ਸਿੰਘ।
ਸੋ ਕਦੋਂ ਦੇ ਤੁਸੀਂ ਗੱਤਕਾ ਸਿੱਖ ਰਹੇ ਹੋ?
ਮੈਂ 7 ਸਾਲ ਤੋਂ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਨਗਰ ਕੀਰਤਨ ਨਿਕਲਿਆ ਵਾ ਔਰ ਤੁਸੀਂ ਆਪਣੀ ਸ਼ਸਤਰ ਵਿੱਦਿਆ ਦਿਖਾਈ ਹੈ?
ਬਹੁਤ ਹੀ ਵਧੀਆ ਨਾਲ। ਮੇਰੀ ਪਹਿਲਾਂ ਵਾਢੀ ਨਹੀਂ ਸੀ ਆਈ, ਬਾਅਦ ਜਦੋਂ ਵਾਢੀ ਆਈ ਤੇ ਬਾਅਦ ਚ ਖਿੱਚ ਕੇ ਕੰਮ।
Very good. ਤੇ ਕਿੱਦਾਂ ਤੁਸੀਂ ਸਿੱਖਦੇ ਹੋ ਗੱਤਕਾ? ਕੌਣ ਤੁਹਾਨੂੰ ਸਿਖਾਉਂਦਾ ਵਾ? ਕੀ ਜਿਹੜੇ ਬੱਚੇ ਨਹੀਂ ਗੱਤਕਾ ਸਿੱਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਨੂੰ ਸਿਖਾਉਂਦੇ ਆ ਪ੍ਰਦੀਪ ਸਿੰਘ ਜੀ ਸੇਵਕ, ਤੇ ਨਾਲ ਜਿਹੜੇ ਗੱਤਕਾ ਨਹੀਂ ਖੇਡਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਗੱਤਕਾ ਜਲਦੀ ਤੋਂ ਜਲਦੀ ਸਿੱਖੋ ਤੇ ਉਹੀ ਸ਼ਸਤਰ ਵਿੱਦਿਆ ਦਾ ਉਹੀ ਭਾਗ ਲਓ।
ਜੀ। ਸੋ ਇਹ ਛੋਟੇ ਬੱਚੇ ਨੇ ਜਿਹੜੇ ਲਗਾਤਾਰ ਕਹਿ ਰਹੇ ਆ ਕਿ ਜਿਹੜੇ ਨੌਜਵਾਨ ਨਹੀਂ ਗੱਤਕਾ ਸਿੱਖ ਰਹੇ, ਉਹ ਵੀ ਇਸ ਲਹਿਰ ਦੇ ਨਾਲ ਜ਼ਰੂਰ ਜੁੜਨ। ਬੇਟਾ, ਤੁਹਾਡਾ ਕੀ ਨਾਮ ਆ?
ਹਰਮਨਦੀਪ ਸਿੰਘ।
ਕਦੋਂ ਦੇ ਗੱਤਕਾ ਸਿੱਖ ਰਹੇ ਹੋ?
4 ਸਾਲ ਤੋਂ।
ਕਿਹੜੀ ਕਿਹੜੀ ਚੀਜ਼ਾਂ ਤੁਸੀਂ ਸਿੱਖ ਲਈਆਂ, ਥੋੜ੍ਹਾ ਦੱਸੋ।
ਕਿਰਪਾਨ ਫਲਾਈ, ਡਾਂਗ ਫਲਾਈ, ਫਰੀ ਸੋਟੀ, ਕਿਰਪਾਨ ਢਾਲ ਤੇ ਫਾਈਟ।
Very good. ਸੋ ਥੋੜ੍ਹੇ ਹੋਰ ਵੀ ਬੱਚੇ ਨੇ, ਇੱਕ ਇੱਕ ਦੋ ਦੋ ਮਿੰਟ ਹੀ ਗੱਲ ਕਰਦੇ। ਤੁਹਾਡਾ ਕੀ ਨਾਮ ਆ?
ਜਸਦੀਪ ਸਿੰਘ ਸੇਵਕ।
ਇਹ ਤੁਸੀਂ ਬੇਟਾ ਕਦੋਂ ਦੇ ਗੱਤਕਾ ਸਿੱਖ ਰਹੇ ਹੋ?
1 ਸਾਲ ਤੋਂ।
ਅੱਛਾ, ਕੀ ਕਹਿਣਾ ਚਾਹੋਗੇ, ਕਿੱਦਾਂ ਲੱਗਦਾ ਜਦੋਂ ਤੁਸੀਂ ਇੰਨੀ ਹਜ਼ਾਰਾਂ ਦੁਨੀਆ ਤੁਹਾਨੂੰ ਦੇਖ ਰਹੀ ਆ, ਤੁਸੀਂ ਗੱਤਕੇ ਦੇ ਜੌਹਰ ਦਿਖਾ ਰਹੇ ਹੋ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ।
ਚਲੋ, ਸੋ ਬਹੁਤ ਸਾਰੇ ਬੱਚੇ ਨੇ, ਇੱਕ ਹੋਰ ਖਾਸ ਸ਼ਖਸੀਅਤ ਆ। ਤੁਹਾਡਾ ਕੀ ਨਾਮ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਆਕਰਸ਼ਪ੍ਰੀਤ ਸਿੰਘ ਹੈ।
ਤੁਸੀਂ ਵੀਰ ਜੀ ਦੱਸੋ ਕਿ ਕਦੋਂ ਦੇ ਤੁਸੀਂ ਇਹਦੇ ਗੱਤਕਾ ਸਿੱਖਣ ਦੀ ਜਿਹੜੀ ਇਹ ਲਹਿਰ ਵਾ, ਇਸ ਨਾਲ ਜੁੜੇ ਹੋਏ ਹੋ?
ਮੈਂ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ ਨਾਲ 5-6 ਸਾਲ ਤੋਂ ਜੁੜਿਆ ਹੋਇਆ।
ਓਕੇ, ਕਿੱਦਾਂ ਦਾ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਆਪਣੀ ਸ਼ਸਤਰ ਵਿੱਦਿਆ, ਗੁਰੂਆਂ ਦੁਆਰਾ ਦਿੱਤੀ ਹੋਈ ਸ਼ਸਤਰ ਵਿੱਦਿਆ ਨੂੰ ਆਮ ਲੋਕਾਂ ਨੂੰ, ਜਦੋਂ ਤੁਸੀਂ ਨਗਰ ਕੀਰਤਨ ਵਿੱਚ ਹਜ਼ਾਰਾਂ ਲੋਕ ਸੜਕਾਂ ਤੇ ਖੜ੍ਹ ਕੇ ਤੁਹਾਨੂੰ ਵੇਖਦੇ, ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ ਕਿ ਇੰਨੀ ਦੁਨੀਆ ਸਾਨੂੰ ਵੇਖਦੀ, ਪਰ ਆਪਾਂ ਇਹਨੂੰ ਇਹੀ ਪ੍ਰਮੋਟ ਕਰਨਾ ਚਾਹੁੰਦੇ ਹਾਂ ਕਿ ਕੋਈ ਸਾਨੂੰ ਵੇਖ ਕੇ ਨਸ਼ੇ ਛੱਡ ਕੇ ਤੇ ਗੱਤਕਾ ਸਿੱਖੇ। ਜੀ। ਨਸ਼ਿਆਂ ਨਾਲੋਂ ਆਹ ਚੀਜ਼ ਵਧੀਆ ਕਿ ਅੱਗੇ ਗੇਮਸ 'ਚ ਵੀ ਜਾ ਸਕਦਾ।
Very good. ਸੋ ਇਹ ਦੱਸੋ ਕਿ ਧਾਰੀਵਾਲ ਦੇ ਇਲਾਵਾ ਜਿਸ ਤਰ੍ਹਾਂ ਤੁਹਾਡੀ ਇਹ ਟੀਮ ਜਿਹੜੀ ਆ ਵੀਰ ਬਾਲ ਦਿਵਸ ਦੇ ਉੱਤੇ ਦਿੱਲੀ ਵੀ ਗਈ ਸੀ, ਤੁਸੀਂ ਵੀ ਗਏ ਸੀ ਉਹਦੇ ਵਿੱਚ?
ਹਾਂਜੀ, ਮੈਂ ਵੀਰ ਬਾਲ ਦਿਵਸ ਤੇ ਵੀ ਗਿਆ ਤੇ ਆਹ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਹ 'ਚ ਵੀ ਮੈਂ ਗਿਆ। ਡਿਸਟ੍ਰਿਕਟ 'ਚ ਮੇਰਾ ਸੈਕਿੰਡ ਮੈਡਲ ਆਇਆ। ਓਕੇ। ਤੇ ਇਹ ਖੇਡਾਂ ਵਤਨ ਪੰਜਾਬ ਦੀਆਂ 'ਚ ਮੇਰਾ ਗੋਲਡ ਆਇਆ।
Very good. ਸੋ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਤੁਹਾਨੂੰ ਦਿੱਲੀ ਦੇ ਵਿੱਚ ਵੀਰ ਬਾਲ ਦਿਵਸ ਮੌਕੇ ਗੱਤਕਾ ਖੇਡਦੇ ਦੇਖ ਰਹੇ ਸੀਗੇ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਵੀ ਸਾਹਮਣੇ ਦੇਸ਼ ਦੀ ਐਡੀ ਵੱਡੀ ਹਸਤੀ ਉੱਥੇ ਬੈਠੀ ਆ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿ ਅੱਜ ਸਾਡੀ ਟੀਮ ਐਡੇ ਉੱਚੇ ਲੈਵਲ ਤੇ ਆ ਕੇ ਖੇਡ ਰਹੀ ਹੈ, ਨੈਸ਼ਨਲ ਲੈਵਲ ਤੇ।
ਹਾਂ ਹਾਂ। ਸੋ ਆਮ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਨੌਜਵਾਨ ਗੱਤਕਾ ਨਹੀਂ ਸਿੱਖ ਰਹੇ, ਉਹ ਵੀ ਇਸ ਦੇ ਵਿੱਚ ਸ਼ਾਮਲ ਹੋਣ?
ਮੈਂ ਸਾਰੇ ਵੀਰਾਂ ਨੂੰ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਵੀਰ ਆ ਕੇ ਗੱਤਕਾ ਜ਼ਰੂਰ ਸਿੱਖੋ, ਨਸ਼ਾ ਛੱਡੋ ਤੇ ਗੱਤਕਾ ਸਿੱਖੋ।
ਸੋ ਨਸ਼ਾ ਛੱਡੋ ਤੇ ਗੱਤਕਾ ਸਿੱਖੋ, ਇਹ ਵੱਡਾ ਇੱਕ ਨਾਅਰਾ ਜਿਹੜਾ ਵਾ ਇਸ ਨੌਜਵਾਨ ਨੇ ਦਿੱਤਾ ਵਾ, ਜਿਹਨੇ ਵੀਰ ਬਾਲ ਦਿਵਸ ਮੌਕੇ ਜਿਹੜਾ ਵਾ ਨਰਿੰਦਰ ਮੋਦੀ ਨੂੰ ਵੀ ਆਪਣੀ ਇਸ ਸਾਰੀ ਟੀਮ ਦੇ ਨਾਲ, ਜਿਹੜੇ ਇਹਨਾਂ ਦੇ ਹੈੱਡ ਕੋਚ ਵੀ ਨੇ ਪ੍ਰਦੀਪ ਸਿੰਘ ਸੇਵਕ, ਇਹਨਾਂ ਦੀ ਅਗਵਾਈ ਹੇਠ ਜਿਹੜਾ ਵਾ ਸ਼ਸਤਰ ਵਿੱਦਿਆ ਸਿਖਾਈ ਸੀਗੀ। ਸੋ ਵੱਡੀ ਗੱਲ ਅੱਜ ਨਿਕਲ ਕੇ ਸਾਹਮਣੇ ਆਈ ਆ ਕਿ ਜਿੰਨੇ ਵੀ ਇਹ ਗੱਤਕਾ ਟੀਮ ਦੇ ਮੈਂਬਰ ਆ, ਇਹ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰ ਰਹੇ ਆ ਕਿ ਨੌਜਵਾਨ ਨਸ਼ੇ ਛੱਡਣ, ਇਸ ਜਿਹੜੀ ਇੱਕ ਗੁਰੂਆਂ ਦੀ ਦਿੱਤੀ ਹੋਈ ਇੱਕ ਮਹਾਨ ਕਲਾ ਵਾ, ਇਸ ਨੂੰ ਅਪਣਾ ਕੇ ਆਪਣਾ ਜੀਵਨ ਸਫਲ ਕਰਨ। ਸੋ ਲਗਾਤਾਰ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਧਾਰੀਵਾਲ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਤੋਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।